ਕਾਲਜ ਤੇ ਯੂਨੀਵਰਸਿਟੀ ਬੱਚਿਆਂ ਨੂੰ ਪੜ੍ਹਾਉਣ ਦੇ ਨਾਲ ਨਾਲ ਸਮਾਜ ਦੇ ਵਿੱਚ ਢਾਲਣ ਦਾ ਵੀ ਕੰਮ ਕਰਦੀ ਹੈ, ਕਿਉਂਕਿ ਜਦ ਬੱਚਾ ਪੜ੍ਹ ਲਿਖ ਕੇ ਕਾਲਜ ਜਾਂ ਯੂਨੀਵਰਸਿਟੀ ਤੋਂ ਬਾਹਰ ਨਿਕਲਦਾ ਹੈ ਤਾਂ ਜੌਬ ਕਰਕੇ ਸਮਾਜ ਦੀ ਸੇਵਾ ਦੇ ਵਿੱਚ ਵੀ ਰੂਬਰੂ ਹੁੰਦਾ ਹੈ ਜਾਂ ਉਸ ਦੇ ਵਿੱਚ ਵੀ ਬਿਜੀ ਹੋ ਜਾਂਦਾ ਹੈ। ਗੱਲ ਕਰਦੇ ਹਾਂ ਭਾਈ ਸਾਹਿਬ ਨਾਲ। ਕੀ ਨਾਮ ਸਰ ਤੁਹਾਡਾ?
ਗੁਰਜੋਤ ਸਿੰਘ।
ਗੁਰਜੋਤ, ਤੁਸੀਂ ਕਿਹੜੇ ਯੂਨੀਵਰਸਿਟੀ 'ਚ ਪੜ੍ਹ ਰਹੇ ਹੋ?
GNA university.
GNA university. ਤੇ ਕੀ ਕਰ ਰਹੇ ਹੋ ਤੁਸੀਂ ਇੱਥੇ?
ਮੈਂ BBA ਕਰ ਰਿਹਾ।
BBA ਕਰ ਰਹੇ ਹੋ। BBA ਕਰਕੇ ਅੱਗੇ ਕੀ ਕਰਨਾ ਵੀਰੇ?
ਮਾਸਟਰਸ ਕਰੂੰਗਾ, MBA।
MBA ਕਰਨਾ।
ਹਾਂਜੀ।
ਤੇ ਟੀਚਾ ਕੀ ਰੱਖਿਆ ਹੋਇਆ ਹੈ, ਬਣਨਾ ਕੀ ਹੈ, ਗੋਲ ਕੀ ਹੈ?
ਗੋਲ ਮੇਰਾ ਇਹੀ ਹੈ ਕਿ ਵਧੀਆ ਜੋਬ ਮਿਲ ਜਾਵੇ। ਉਹ ਕਿ GNA university ਵਾਲੇ ਪ੍ਰੋਵਾਈਡ ਵੀ ਕਰਦੇ ਆ।
ਹਾਂ,
ਕਈ ਸਾਰੀਆਂ ਕੰਪਨੀਜ਼ ਆਉਂਦੀਆਂ ਰਹਿੰਦੀਆਂ ਆ।
ਠੀਕ ਹੈ। ਪਲੇਸਮੈਂਟ ਵਧੀਆ ਮਤਲਬ?
ਪਲੇਸਮੈਂਟ ਵਧੀਆ ਆ।
ਪਲੇਸਮੈਂਟ ਕਰਕੇ ਤੁਸੀਂ ਇੱਥੇ ਜੁਆਇਨ ਕਰ ਲਿਆ।
ਹਾਂਜੀ, ਮੈਂ ਸੋਚ ਰਿਹਾ ਕਿ ਮਾਸਟਰਸ ਵੀ ਇੱਥੋਂ ਹੀ ਕਰਾਂ, ਕਿਉਂਕਿ ਇਹ ਵਧੀਆ ਲਵਾ ਦਿੰਦੇ ਆ ਜੋਬ।
ਹਾਂ, ਅੱਛਾ, ਠੀਕ ਹੈ।
ਹਾਂਜੀ।
ਤੇ ਇੱਕ ਦੱਸੋ ਕਿ ਇੱਥੇ ਮਤਲਬ ਮਾਹੌਲ ਕਿੱਦਾਂ ਦਾ ਰਹਿੰਦਾ ਬੱਚਿਆਂ ਵਾਸਤੇ, ਜਿੱਦਾਂ ਬੱਚੇ ਦੂਰੋਂ ਦੂਰੋਂ ਪੜ੍ਹਨ ਆਉਂਦੇ ਆ ਇੱਥੇ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਆਉਂਦੇ ਆ ਇੱਥੇ, ਕਿੱਦਾਂ ਦਾ ਐਟਮੋਸਫੇਅਰ ਹੈ ਇੱਥੇ?
ਉਹ ਐਟਮੋਸਫੇਅਰ ਤਾਂ ਵਧੀਆ ਆ, ਘਰ ਵਾਂਗੂ ਸਾਰਾ ਕੁਛ ਲੱਗਦਾ ਆ।
ਹੂੰ
ਜੇ ਤਾਂ ਕੋਈ ਦੂਰ ਦੀ ਗੱਲ ਆ, ਬੱਸਾਂ ਦੀ ਫੈਸਿਲਿਟੀਜ਼ ਹੈਗੀ ਆ।
ਹੂੰ ਹੂੰ
ਬੱਸਾਂ ਆਉਂਦੀਆਂ ਰਹਿੰਦੀਆਂ, ਟਾਈਮ ਟੂ ਟਾਈਮ ਆਉਂਦੀ ਆ ਅਤੇ ਟਾਈਮ ਟੂ ਟਾਈਮ ਛੱਡਦੀ ਆ ਬੱਚਿਆਂ ਨੂੰ ਯੂਨੀਵਰਸਿਟੀਜ਼।
ਹੂੰ ਹੂੰ ਹਾਂ,
ਅਤੇ
BBA ਤੁਸੀਂ ਕਰ ਰਹੇ ਹੋ ਤੇ ਕਿੰਨੀ ਕੁ ਕਿਤਾਬੀ ਨੌਲੇਜ ਤੁਹਾਨੂੰ ਦਿੱਤੀ ਜਾਂਦੀ ਹੈ ਤੇ ਕਿੰਨੀ ਕੁ ਪ੍ਰੈਕਟੀਕਲ ਨੌਲੇਜ ਤੁਹਾਨੂੰ ਦਿੱਤੀ ਜਾਂਦੀ ਹੈ?
ਦੇਖੋ, ਜੇ ਆਪਾਂ ਕਰੀਏ ਪ੍ਰੈਕਟੀਕਲ ਨੌਲੇਜ, ਤਾਂ ਇੱਥੇ ਪ੍ਰੈਕਟੀਕਲ ਨੌਲੇਜ ਸਭ ਤੋਂ ਜ਼ਿਆਦਾ ਆ।
ਹੂੰ
ਜਿਹੜੇ ਇੱਥੇ ਦੇ ਟੀਚਰਸ ਆ, ਸਭ ਤੋਂ ਵਧੀਆ ਸਾਨੂੰ ਐਜੂਕੇਸ਼ਨ ਪ੍ਰੋਵਾਈਡ ਕਰਦੇ ਆ।
ਹੂੰ
ਸਾਡੀ ਐਕਟੀਵਿਟੀ ਸਕਿੱਲਸ ਨੂੰ ਜ਼ਿਆਦਾ ਇੰਪਰੂਵ ਕਰਦੇ ਉਹ।
ਹੂੰ
ਉਹ ਜਿੱਦਾਂ ਬਾਕੀ ਕਾਲਜਾਂ ਦੇ ਵਿੱਚ ਲਾਓ ਕਿ ਅਸੀਂ ਥੋੜ੍ਹੇ ਦੱਬੇ ਦੱਬੇ ਜਿਹੇ ਰਹਿੰਦੇ ਹਾਂ, ਅਸੀਂ ਆਪਣੇ ਆਪ ਨੂੰ ਐਕਸਪ੍ਰੈਸ ਨਹੀਂ ਕਰ ਸਕਦੇ ਹਾਂ।
ਹੂੰ
ਅਤੇ ਜੇ ਤਾਂ ਟੀਚਰਸ ਜਿਸ ਹਿਸਾਬ ਨਾਲ ਸਾਨੂੰ ਇੱਥੇ ਸਿਖਾਉਂਦੇ ਆ, ਆਪਾਂ ਆਪਣੇ ਆਪ ਦੀਆਂ ਸਕਿੱਲਸ ਇੰਪਰੂਵ ਕਰਦੇ ਪਏ ਹਾਂ, ਕਮਿਊਨੀਕੇਸ਼ਨ ਸਕਿੱਲਸ।
ਅੱਛਾ, ਬਹੁਤ ਵੱਡੀ ਗਿਣਤੀ 'ਚ ਯੂਥ ਤੁਹਾਨੂੰ ਸੁਣ ਰਹੀ ਹੈ, ਜਿਹਨਾਂ ਕਿ ਹੁਣ ਨਵੀਂ ਨਵੀਂ 12ਵੀਂ ਪਾਸ ਕੀਤੀ ਹੈ, ਹੁਣ ਉਹਨਾਂ ਦਾ ਰਿਜ਼ਲਟ ਆਇਆ, ਉਹਨਾਂ ਨੇ ਕਾਲਜ ਯੂਨੀਵਰਸਿਟੀ ਜੁਆਇਨ ਕਰਨਾ ਹੈ। ਕੀ ਕੁਝ ਮੈਸੇਜ ਉਹਨਾਂ ਨੂੰ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਮੈਸੇਜ ਦਊਂਗਾ ਕਿ ਤੁਸੀਂ ਯੂਨੀਵਰਸਿਟੀ ਦੇ ਵਿੱਚ ਹੀ ਲੱਗੋ, ਕੋਈ ਬਾਹਰ ਇੰਸਟੀਟਿਊਟ 'ਚ ਕਰਨ ਦੀ ਕੋਈ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਇਹ ਵਧੀਆ ਆ, ਮਤਲਬ ਫੀਸ ਵੀ ਬਹੁਤ ਜੈਨੂਅਨ ਆ।
ਤੇ ਡ੍ਰੀਮ ਪੂਰੇ ਕਰ ਪਾਣਗੇ ਬੱਚੇ, ਜਿਵੇਂ ਤੁਸੀਂ ਆਪਣੀ ਡ੍ਰੀਮ ਪੂਰੀ ਕਰਨ ਵਾਸਤੇ, ਜਿੱਦਾਂ ਤੁਸੀਂ ਦੱਸ ਰਹੇ ਹੋ ਮਾਸਟਰ ਵੀ ਤੁਸੀਂ ਇੱਥੋਂ ਕਰਨੀ ਹੈ ਤੇ ਜੋ ਪਲੇਸਮੈਂਟ ਨੂੰ ਦੇਖ ਕੇ ਤੁਸੀਂ ਇੱਥੇ ਜੁਆਇਨ ਕੀਤਾ ਹੈ, ਤੇ ਸੁਪਨਿਆਂ ਨੂੰ ਪੰਖ ਲੱਗਦੇ ਨੇ ਇੱਥੇ?
ਹਾਂਜੀ। ਹਾਂਜੀ, ਦੇਖੋ, ਜਿੱਦਾਂ ਹੁਣ ਬੱਚੇ ਡਰੀਮਸ ਲੈ ਕੇ ਆਉਂਦੇ ਆ, ਜਿਹੜੇ ਤਾਂ ਬੱਚੇ ਪੜ੍ਹਨ ਵਾਲੇ ਆ, ਉਹਨਾਂ ਨੂੰ ਇੱਥੇ ਇੱਦਾਂ ਦਾ ਮਾਹੌਲ ਮਿਲਦਾ ਕਿ ਉਹਨਾਂ ਦੇ ਇੰਪਰੂਵ ਹੋਰ ਹੁੰਦੀ ਆ, ਉਹਨਾਂ ਦੇ ਜਿਹੜੇ ਡਰੀਮਸ ਆ, ਉਹਨਾਂ ਗੋਲ ਨੂੰ ਜ਼ਿਆਦਾ
ਅਚੀਵ ਕਰਨਾ ਸੌਖਾ ਹੋ ਜਾਂਦਾ।
ਸੌਖਾ ਹੋ ਜਾਂਦਾ, ਹਾਂਜੀ।
So thank you so much sir, ਤੁਸੀਂ ਸਾਨੂੰ ਜੁਆਇਨ ਕੀਤਾ। ਸੋ ਇਹ ਮੈਸੇਜ ਦੇ ਰਹੇ ਸਨ ਭਾਈ ਸਾਹਿਬ ਤੇ ਇਹਨਾਂ ਨੇ ਦੱਸਿਆ ਕਿ ਕਿਉਂ ਤੁਸੀਂ GNA university join ਕਰੋ। ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਅਜੇ ਵਿਚਾਰ ਕਰ ਰਹੇ ਹੋ ਤੇ ਜੇ ਤੁਸੀਂ ਵਿਚਾਰਨਾ ਹੈ ਤੇ ਕਿਹੜੇ ਯੂਨੀਵਰਸਿਟੀ, ਕਿਹੜੇ ਕਾਲਜ ਨੂੰ ਤੁਸੀਂ ਜੁਆਇਨ ਕਰਨਾ ਹੈ, ਤੁਹਾਡੇ ਤੇ ਡਿਪੈਂਡ ਕਰਦਾ। ਪਰ ਆਪਾਂ ਤੁਹਾਡੇ ਸ਼ਹਿਰ ਦੀਆਂ ਜਿਹੜੀ ਵੱਡੀਆਂ ਤੇ ਵਧੀਆ ਕੁਆਲਿਟੀਆਂ ਹੈਗੀਆਂ ਜਿੱਦਾਂ ਯੂਨੀਵਰਸਿਟੀਆਂ ਦੇ ਵਿੱਚ, ਉਹ ਆਪਾਂ ਤੁਹਾਡੇ ਰੂਬਰੂ ਜ਼ਰੂਰ ਕਰੀਏ।